ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਵਿੰਗ ਮੋਹਾਲੀ ਵੱਲੋਂ ਅੱਜ ਦਿਸ਼ਾ ਵੂਮਨ ਵੈਲਫੇਅਰ ਜਿਹੜਾ ਟਰਸਟ ਹੈਗਾ ਜੀ, ਉਹਦੇ ਲਈ ਅਸੀਂ ਇੱਕ ਸਨਮਾਨ ਸਮਾਰੋਹ ਅਸੀਂ ਕੀਤਾ ਹੈ, ਜਿਹਦੇ ਦੇ ਵਿੱਚ ਮੈਡਮ ਰਮਨਦੀਪ ਕੌਰ ਤੇ ਮੈਡਮ ਜਿਹੜੇ ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਲਈ ਅਸੀਂ ਇੱਕ ਸਨਮਾਨ ਸਮਾਰੋਹ ਦੇ ਵਿੱਚ ਉਹਨਾਂ ਨੂੰ ਇੱਕ ਪ੍ਰਸ਼ੰਸਾ ਪੱਤਰ ਪਾਰਟੀ ਵੱਲੋਂ ਦਿੱਤਾ ਗਿਆ। ਇਹਨਾਂ ਦਾ ਜਿਹੜਾ ਯੋਗਦਾਨ ਹੈ, ਖਾਸ ਕਰ ਮਹਿਲਾ ਸ਼ਕਤੀ ਨੂੰ ਲੈ ਕੇ ਜੋ ਇਹਨਾਂ ਦਾ ਯੋਗਦਾਨ ਹੁਣ ਤੱਕ ਰਿਹਾ ਹੈ, ਖਾਸ ਕਰ ਰਮਨਦੀਪ ਕੌਰ ਮਾਂ ਬੋਲੀ ਲਈ ਜੋ ਇਹਨਾਂ ਦੀਆਂ ਅਚੀਵਮੈਂਟਸ ਰਹੀਆਂ ਨੇ ਹੁਣ ਤੱਕ, ਇਹਨਾਂ ਨੇ ਬਹੁਤ ਵੱਡੇ ਵੱਡੇ ਪਲੇਟਫਾਰਮ ਦੇ ਉੱਤੇ ਮਾਂ ਬੋਲੀ ਦੇ ਲਈ ਬਹੁਤ ਕਾਫੀ ਕੁਛ ਕੰਮ ਕੀਤਾ ਹੈ। ਅਤੇ ਜਿਹੜੀ ਦਿਸ਼ਾ ਵੂਮਨ ਵੈਲਫੇਅਰ ਟਰਸਟ ਹੈਗਾ, ਉਹਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੀਆਂ ਲੜਕੀਆਂ ਨੂੰ, ਗਰਲਜ਼ ਨੂੰ ਜੋਬ ਦਿਲਵਾਈ ਹੈ, ਮਤਲਬ ਬਹੁਤ ਕਾਫੀ ਕੁਛ ਲੜਕੀਆਂ ਲਈ ਕੀਤਾ ਹੈ। ਸੋ ਇਹਨਾਂ ਦਾ ਅਸੀਂ ਅੱਜ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਇੱਥੇ ਆਉਣ 'ਤੇ, ਅਤੇ ਅਸੀਂ ਖੁਦ ਪ੍ਰਾਊਡ ਫੀਲ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਜੀ।
Thank you ਜੀ, thank you.
ਅੱਜ ਸਾਡੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਗੁਰਪ੍ਰੀਤ ਬੈਂਸ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਹਰਦੀਪ ਕੌਰ ਜੀ ਨੂੰ ਤੇ ਮੈਡਮ ਨੂੰ। ਤੇ ਇਹਨਾਂ ਦੀਆਂ ਜੋ ਇਹਨਾਂ ਦੇ ਖੇਤਰ ਦੇ ਵਿੱਚ ਇਹਨਾਂ ਦੀਆਂ ਜੋ ਇਹਨਾਂ ਨੇ ਮੱਲਾਂ ਮਾਰੀਆਂ ਨੇ, ਇਹਨਾਂ ਨੇ ਜੋ ਇਹਨਾਂ ਦੀਆਂ ਯੋਗਤਾਵਾਂ ਔਰ ਜੋ ਇਹਨਾਂ ਨੇ ਆਪਣੇ ਖੇਤਰ ਦੇ ਵਿੱਚ ਉੱਚ ਨਾਮਨਾ ਕਮਾਇਆ, ਉਸ ਨੂੰ ਦੇਖਦੇ ਹੋਏ ਇਹਨਾਂ ਨੂੰ ਅੱਜ ਯੂਥ ਵਿੰਗ ਵੱਲੋਂ ਸਨਮਾਨਿਤ ਕੀਤਾ ਗਿਆ। ਜੋ ਪਾਰਟੀ ਵੱਲੋਂ ਬਣ ਕੇ ਸਾਡੇ ਪ੍ਰਸ਼ੰਸਾ ਪੱਤਰ ਆਏ ਨੇ, ਉਹ ਉਹਨਾਂ ਸਰਟੀਫਿਕੇਟਸ ਨਾਲ ਇਹਨਾਂ ਨੂੰ ਨਵਾਜ਼ਿਆ ਗਿਆ। ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਹੋਰ ਉਚਾਈਆਂ ਛੂਹਣ ਤੇ ਆਪਣੇ ਆਪਣੇ ਖੇਤਰ ਦੇ ਵਿੱਚ ਹੋਰ ਜੋ ਖਾਸ ਕਰਕੇ ਮਹਿਲਾਵਾਂ ਦੇ ਲਈ ਜੋ ਇਹ ਇੰਨਾ ਵਧੀਆ ਆਪਣਾ ਯੋਗਦਾਨ ਪਾ ਰਹੇ ਨੇ ਦੇਸ਼ ਦੀ ਤਰੱਕੀ ਲਈ, ਪੰਜਾਬ ਦੀ ਉੱਨਤੀ ਲਈ, ਇਹ ਇਸੇ ਤਰੀਕੇ ਇਸੇ ਰਾਹ ਤੇ ਚੱਲਦੇ ਹੋਏ ਹੋਰ ਬਹੁਤ ਵੱਡੀ ਕਾਮਯਾਬੀਆਂ ਹਾਸਿਲ ਕਰਨ। ਧੰਨਵਾਦ ਇਹਨਾਂ ਦਾ ਅੱਜ ਇੱਥੇ ਪਹੁੰਚਣ ਦੇ ਲਈ।
Thank you, thank you.
Thank you ਜੀ।
ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਵਿੰਗ ਮੋਹਾਲੀ ਵੱਲੋਂ ਅੱਜ ਦਿਸ਼ਾ ਵੂਮਨ ਵੈਲਫੇਅਰ ਜਿਹੜਾ ਟਰਸਟ ਹੈਗਾ ਜੀ, ਉਹਦੇ ਲਈ ਅਸੀਂ ਇੱਕ ਸਨਮਾਨ ਸਮਾਰੋਹ ਅਸੀਂ ਕੀਤਾ ਹੈ, ਜਿਹਦੇ ਦੇ ਵਿੱਚ ਮੈਡਮ ਰਮਨਦੀਪ ਕੌਰ ਤੇ ਮੈਡਮ ਜਿਹੜੇ ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਲਈ ਅਸੀਂ ਇੱਕ ਸਨਮਾਨ ਸਮਾਰੋਹ ਦੇ ਵਿੱਚ ਉਹਨਾਂ ਨੂੰ ਇੱਕ ਪ੍ਰਸ਼ੰਸਾ ਪੱਤਰ ਪਾਰਟੀ ਵੱਲੋਂ ਦਿੱਤਾ ਗਿਆ। ਇਹਨਾਂ ਦਾ ਜਿਹੜਾ ਯੋਗਦਾਨ ਹੈ, ਖਾਸ ਕਰ ਮਹਿਲਾ ਸ਼ਕਤੀ ਨੂੰ ਲੈ ਕੇ ਜੋ ਇਹਨਾਂ ਦਾ ਯੋਗਦਾਨ ਹੁਣ ਤੱਕ ਰਿਹਾ ਹੈ, ਖਾਸ ਕਰ ਰਮਨਦੀਪ ਕੌਰ ਮਾਂ ਬੋਲੀ ਲਈ ਜੋ ਇਹਨਾਂ ਦੀਆਂ ਅਚੀਵਮੈਂਟਸ ਰਹੀਆਂ ਨੇ ਹੁਣ ਤੱਕ, ਇਹਨਾਂ ਨੇ ਬਹੁਤ ਵੱਡੇ ਵੱਡੇ ਪਲੇਟਫਾਰਮ ਦੇ ਉੱਤੇ ਮਾਂ ਬੋਲੀ ਦੇ ਲਈ ਬਹੁਤ ਕਾਫੀ ਕੁਛ ਕੰਮ ਕੀਤਾ ਹੈ। ਅਤੇ ਜਿਹੜੀ ਦਿਸ਼ਾ ਵੂਮਨ ਵੈਲਫੇਅਰ ਟਰਸਟ ਹੈਗਾ, ਉਹਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੀਆਂ ਲੜਕੀਆਂ ਨੂੰ, ਗਰਲਜ਼ ਨੂੰ ਜੋਬ ਦਿਲਵਾਈ ਹੈ, ਮਤਲਬ ਬਹੁਤ ਕਾਫੀ ਕੁਛ ਲੜਕੀਆਂ ਲਈ ਕੀਤਾ ਹੈ। ਸੋ ਇਹਨਾਂ ਦਾ ਅਸੀਂ ਅੱਜ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਇੱਥੇ ਆਉਣ 'ਤੇ, ਅਤੇ ਅਸੀਂ ਖੁਦ ਪ੍ਰਾਊਡ ਫੀਲ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਜੀ।
Thank you ਜੀ, thank you.
ਅੱਜ ਸਾਡੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਗੁਰਪ੍ਰੀਤ ਬੈਂਸ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਹਰਦੀਪ ਕੌਰ ਜੀ ਨੂੰ ਤੇ ਮੈਡਮ ਨੂੰ।
ਤੇ ਇਹਨਾਂ ਦੀਆਂ ਜੋ ਇਹਨਾਂ ਦੇ ਖੇਤਰ ਦੇ ਵਿੱਚ ਇਹਨਾਂ ਦੀਆਂ ਜੋ ਇਹਨਾਂ ਨੇ ਮੱਲਾਂ ਮਾਰੀਆਂ ਨੇ, ਇਹਨਾਂ ਨੇ ਜੋ ਇਹਨਾਂ ਦੀਆਂ ਯੋਗਤਾਵਾਂ ਔਰ ਜੋ ਇਹਨਾਂ ਨੇ ਆਪਣੇ ਖੇਤਰ ਦੇ ਵਿੱਚ ਉੱਚ ਨਾਮਨਾ ਕਮਾਇਆ, ਉਸ ਨੂੰ ਦੇਖਦੇ ਹੋਏ ਇਹਨਾਂ ਨੂੰ ਅੱਜ ਯੂਥ ਵਿੰਗ ਵੱਲੋਂ ਸਨਮਾਨਿਤ ਕੀਤਾ ਗਿਆ। ਜੋ ਪਾਰਟੀ ਵੱਲੋਂ ਬਣ ਕੇ ਸਾਡੇ ਪ੍ਰਸ਼ੰਸਾ ਪੱਤਰ ਆਏ ਨੇ, ਉਹ ਉਹਨਾਂ ਸਰਟੀਫਿਕੇਟਸ ਨਾਲ ਇਹਨਾਂ ਨੂੰ ਨਵਾਜ਼ਿਆ ਗਿਆ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਹੋਰ ਉਚਾਈਆਂ ਛੂਹਣ ਤੇ ਆਪਣੇ ਆਪਣੇ ਖੇਤਰ ਦੇ ਵਿੱਚ ਹੋਰ ਜੋ ਖਾਸ ਕਰਕੇ ਮਹਿਲਾਵਾਂ ਦੇ ਲਈ ਜੋ ਇਹ ਇੰਨਾ ਵਧੀਆ ਆਪਣਾ ਯੋਗਦਾਨ ਪਾ ਰਹੇ ਨੇ ਦੇਸ਼ ਦੀ ਤਰੱਕੀ ਲਈ, ਪੰਜਾਬ ਦੀ ਉੱਨਤੀ ਲਈ, ਇਹ ਇਸੇ ਤਰੀਕੇ ਇਸੇ ਰਾਹ ਤੇ ਚੱਲਦੇ ਹੋਏ ਹੋਰ ਬਹੁਤ ਵੱਡੀ ਕਾਮਯਾਬੀਆਂ ਹਾਸਿਲ ਕਰਨ। ਧੰਨਵਾਦ ਇਹਨਾਂ ਦਾ ਅੱਜ ਇੱਥੇ ਪਹੁੰਚਣ ਦੇ ਵੀ।
Thank you ma'am, thank you.
Thank you ਜੀ।
ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਵਿੰਗ ਮੋਹਾਲੀ ਵੱਲੋਂ ਅੱਜ ਦਿਸ਼ਾ ਵੂਮਨ ਵੈਲਫੇਅਰ ਜਿਹੜਾ ਟਰੱਸਟ ਹੈਗਾ ਜੀ, ਉਹਦੇ ਲਈ ਅਸੀਂ ਇੱਕ ਸਨਮਾਨ ਸਮਾਰੋਹ ਅਸੀਂ ਕੀਤਾ ਹੈ, ਜਿਹਦੇ ਦੇ ਵਿੱਚ ਮੈਡਮ ਰਮਨਦੀਪ ਕੌਰ ਅਤੇ ਮੈਡਮ ਜਿਹੜੇ ਸਾਡੇ ਨਾਲ ਹੈਗੇ ਨੇ, ਉਹਨਾਂ ਦੇ ਲਈ ਅਸੀਂ ਇੱਕ ਸਨਮਾਨ ਸਮਾਰੋਹ ਦੇ ਵਿੱਚ ਉਹਨਾਂ ਨੂੰ ਇੱਕ ਪ੍ਰਸ਼ੰਸਾ ਪੱਤਰ ਪਾਰਟੀ ਵੱਲੋਂ ਦਿੱਤਾ ਗਿਆ। ਇਹਨਾਂ ਦਾ ਜਿਹੜਾ ਯੋਗਦਾਨ ਹੈ, ਖਾਸ ਕਰ ਮਹਿਲਾ ਸ਼ਕਤੀ ਨੂੰ ਲੈ ਕੇ ਜੋ ਇਹਨਾਂ ਦਾ ਯੋਗਦਾਨ ਹੁਣ ਤੱਕ ਰਿਹਾ ਹੈ, ਖਾਸ ਕਰ ਰਮਨਦੀਪ ਕੌਰ ਮਾਂ ਬੋਲੀ ਲਈ ਜੋ ਇਹਨਾਂ ਦੀਆਂ ਅਚੀਵਮੈਂਟਸ ਰਹੀਆਂ ਨੇ ਹੁਣ ਤੱਕ, ਇਹਨਾਂ ਨੇ ਬਹੁਤ ਵੱਡੇ ਵੱਡੇ ਪਲੇਟਫਾਰਮ ਦੇ ਉੱਤੇ ਮਾਂ ਬੋਲੀ ਦੇ ਲਈ ਬਹੁਤ ਕਾਫੀ ਕੁਛ ਕੰਮ ਕੀਤਾ ਹੈ। ਅਤੇ ਜਿਹੜੀ ਦਿਸ਼ਾ ਵੂਮਨ ਵੈਲਫੇਅਰ ਟਰੱਸਟ ਹੈਗਾ, ਉਹਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੀਆਂ ਲੜਕੀਆਂ ਨੂੰ, ਗਰਲਜ਼ ਨੂੰ ਜੋਬ ਦਿਲਵਾਈ ਹੈ, ਮਤਲਬ ਬਹੁਤ ਕਾਫੀ ਕੁਛ ਲੜਕੀਆਂ ਲਈ ਕੀਤਾ ਹੈ। ਸੋ ਇਹਨਾਂ ਦਾ ਅਸੀਂ ਅੱਜ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਇੱਥੇ ਆਉਣ 'ਤੇ, ਅਤੇ ਅਸੀਂ ਖੁਦ ਪ੍ਰਾਊਡ ਫੀਲ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਜੀ।
Thank you, thank you, thank you.
ਅੱਜ ਸਾਡੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਗੁਰਪ੍ਰੀਤ ਬੈਂਸ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਹਰਦੀਪ ਕੌਰ ਜੀ ਨੂੰ ਤੇ ਮੈਡਮ ਨੂੰ। ਤੇ ਇਹਨਾਂ ਦੀਆਂ ਜੋ ਇਹਨਾਂ ਦੇ ਖੇਤਰ ਦੇ ਵਿੱਚ ਇਹਨਾਂ ਦੀਆਂ ਜੋ ਇਹਨਾਂ ਨੇ ਮੱਲਾਂ ਮਾਰੀਆਂ ਨੇ, ਇਹਨਾਂ ਨੇ ਜੋ ਇਹਨਾਂ ਦੀਆਂ ਯੋਗਤਾਵਾਂ ਔਰ ਜੋ ਇਹਨਾਂ ਨੇ ਆਪਣੇ ਖੇਤਰ ਦੇ ਵਿੱਚ ਉੱਚ ਨਾਮਨਾ ਕਮਾਇਆ, ਉਸ ਨੂੰ ਦੇਖਦੇ ਹੋਏ ਇਹਨਾਂ ਨੂੰ ਅੱਜ ਯੂਥ ਵਿੰਗ ਵੱਲੋਂ ਸਨਮਾਨਿਤ ਕੀਤਾ ਗਿਆ। ਜੋ ਪਾਰਟੀ ਵੱਲੋਂ ਬਣ ਕੇ ਸਾਡੇ ਪ੍ਰਸ਼ੰਸਾ ਪੱਤਰ ਆਏ ਨੇ, ਉਹ ਉਹਨਾਂ ਸਰਟੀਫਿਕੇਟਸ ਨਾਲ ਇਹਨਾਂ ਨੂੰ ਨਵਾਜ਼ਿਆ ਗਿਆ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਹੋਰ ਉਚਾਈਆਂ ਛੂਹਣ ਤੇ ਆਪਣੇ ਆਪਣੇ ਖੇਤਰ ਦੇ ਵਿੱਚ ਹੋਰ ਜੋ ਖਾਸ ਕਰਕੇ ਮਹਿਲਾਵਾਂ ਦੇ ਲਈ ਜੋ ਇਹ ਇੰਨਾ ਵਧੀਆ ਆਪਣਾ ਯੋਗਦਾਨ ਪਾ ਰਹੇ ਨੇ ਦੇਸ਼ ਦੀ ਤਰੱਕੀ ਲਈ, ਪੰਜਾਬ ਦੀ ਉੱਨਤੀ ਲਈ, ਇਹ ਇਸੇ ਤਰੀਕੇ ਇਸੇ ਰਾਹ ਤੇ ਚੱਲਦੇ ਹੋਏ ਹੋਰ ਬਹੁਤ ਵੱਡੀ ਕਾਮਯਾਬੀਆਂ ਹਾਸਿਲ ਕਰਨ। ਧੰਨਵਾਦ ਇਹਨਾਂ ਦਾ ਅੱਜ ਇੱਥੇ ਪਹੁੰਚਣ ਦੇ ਵੀ।
Thank you ma'am, thank you.
Thank you ਜੀ।